Amritpal Singh ਤੇ ਸਰਬਜੀਤ ਖਾਲਸਾ ਵੱਲੋਂ ਜੋ ਨਵੀਂ ਪਾਰਟੀ ਬਣਾਈ ਜਾ ਰਹੀ ਆ, ਇਹਦਾ ਪੰਜਾਬ ਦੀ ਸਿਆਸਤ ਦੇ ਉੱਤੇ ਕਾਫੀ ਗਹਿਰਾ ਅਸਰ ਪਊਗਾ। ਮੈਂ ਇਹ ਨਹੀਂ ਕਹਿ ਰਿਹਾ ਕਿ ਜ਼ਰੂਰ ਕਾਮਯਾਬ ਹੋਣਗੇ ਉਹ, ਲੇਕਿਨ ਇਹਦਾ ਸਿਆਸਤ ਦੇ ਉੱਤੇ ਅਸਰ ਬਹੁਤ ਜ਼ਿਆਦਾ ਪਊਗਾ। ਔਰ ਮੈਂ ਇਸ ਕਰਕੇ ਕਹਿ ਰਿਹਾ ਵਾਂ ਕਿ 2024 ਦੇ ਵਿੱਚ ਭਾਵੇਂ ਕਿ ਉਹਨਾਂ ਨੂੰ ਹਮਦਰਦੀ ਦੀ ਵੋਟ ਮਿਲੀ ਸੀ, ਪਰ ਇੱਕ ਟ੍ਰੇਲਰ ਜ਼ਰੂਰ ਆਪਾਂ ਵੇਖ ਲਿਆ ਵਾ ਕਿ ਹਮਦਰਦੀ ਦੀ ਵੋਟ ਜਿਹੜੀ ਆ ਉਹ ਕੀ ਕੁਝ ਕਰ ਸਕਦੀ ਆ। ਇਹ ਸਭ ਕੁਝ ਇਸ ਕਰਕੇ ਹੋ ਰਿਹਾ ਵਾ, ਜੋ ਹਮਦਰਦੀ ਦੀ ਵੋਟ ਵੀ ਉਹਨਾਂ ਨੂੰ ਮਿਲੀ ਆ ਔਰ ਉਸ ਤੋਂ ਪਹਿਲਾਂ ਫਿਰ ਆਮ ਆਦਮੀ ਪਾਰਟੀ ਸੱਤਾ 'ਚ ਵੀ ਆ ਗਈ ਔਰ ਬਹੁਤ ਵੱਡੀਆਂ ਵੋਟਾਂ ਨਾਲ ਸੱਤਾ 'ਚ ਆਈ ਇਹ, ਔਰ ਇਸ ਤੋਂ ਪਹਿਲਾਂ ਫਿਰ ਕਾਂਗਰਸ ਸੱਤਾ 'ਚ ਆਈ 2017 ਦੇ ਵਿੱਚ। ਇਹ ਸਭ ਕੁਝ ਇਸ ਕਰਕੇ ਹੋ ਰਿਹਾ ਕਿਉਂਕਿ ਜਿਸ ਤਰੀਕੇ ਨਾਲ shiromani akali dal ਨੇ ਪੰਜਾਬ ਨੂੰ ਚਲਾਇਆ, ਖਾਸ ਕਰਕੇ 2012 ਤੋਂ ਲੈ ਕੇ 2017 ਤੱਕ, ਉਹਨਾਂ ਨੇ ਪੰਜਾਬ ਦੇ ਮਸਲਿਆਂ ਨੂੰ ਨਜ਼ਰਅੰਦਾਜ਼ ਕੀਤਾ, ਭਾਜਪਾ ਦੇ ਨਾਲ ਰਲ ਕੇ ਪਰਿਵਾਰਵਾਦ ਨੂੰ ਬੜਾਵਾ ਦਿੱਤਾ ਔਰ ਆਪਣੇ ਕਾਰੋਬਾਰ ਚਲਾਏ। ਔਰ ਇਸ ਤੋਂ ਇਲਾਵਾ ਬੇਅਦਬੀ, ਇੱਕ ਪੰਥਕ ਪਾਰਟੀ ਹੁੰਦਿਆਂ ਹੋਏ ਵੀ ਬੇਅਦਬੀ ਹੋਈ ਔਰ ਬੇਅਦਬੀ ਦੇ ਵਾਕਿਆ ਨੂੰ ਦੀ ਚੰਗੀ ਤਰ੍ਹਾਂ ਜਾਂਚ ਨਹੀਂ ਕਰਵਾਈ ਔਰ ਇੱਕ ਤਰੀਕੇ ਨਾਲ ਬੇਅਦਬੀ ਕਰਨ ਵਾਲਿਆਂ ਨੂੰ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਮਾਫੀਨਾਮਾ ਵਾਲਾ ਸਾਰਾ ਸਿਲਸਿਲਾ ਉਦੋਂ ਹੋਇਆ ਸੀ। ਸੋ ਉਹਦੇ ਕਰਕੇ ਆਮ ਆਦਮੀ ਪਾਰਟੀ ਜਿਹੜੀ ਆ ਉਹਨਾਂ ਨੂੰ ਬਹੁਤ ਚੰਗਾ ਹੁੰਗਾਰਾ 2022 ਦੇ ਵਿੱਚ ਮਿਲਿਆ, ਕਿਉਂਕਿ ਕਾਂਗਰਸ ਵੀ ਨਿਰਾਸ਼ ਕਰ ਚੁੱਕੀ ਸੀ 2017 ਤੋਂ ਲੈ ਕੇ 22 ਤੱਕ ਔਰ 92 ਸੀਟਾਂ ਆਮ ਆਦਮੀ ਪਾਰਟੀ ਲਈ। ਪਰ ਹੁਣ ਆਮ ਆਦਮੀ ਪਾਰਟੀ ਤੋਂ ਵੀ ਲੋਕੀ ਡਿਸਅਪਾਇੰਟਡ ਨੇ, ਨਿਰਾਸ਼ ਨੇ। ਸੋ ਲੋਕੀ ਇੱਕ ਚੰਗੀ ਖੇਤਰੀ ਪਾਰਟੀ ਦੀ ਭਾਲ ਦੇ ਵਿੱਚ ਨੇ ਔਰ ਜੇ ਨਵੀਂ ਖੇਤਰੀ ਪਾਰਟੀ ਬਣ ਰਹੀ ਆ ਤੇ ਉਹਨੂੰ ਹੋ ਸਕਦਾ ਵਾ ਚੰਗਾ ਹੁੰਗਾਰਾ ਮਿਲੇ। ਹਾਂ, ਇਹਦੇ 'ਚ ਇੱਕ ਡਿਸਕਲੇਮਰ ਜ਼ਰੂਰ ਹੈ, ਡਿਪੈਂਡ ਕਰੂਗਾ ਕਿ ਉਹ ਨਾਂ ਕੀ ਰੱਖਦੇ ਆ, ਡਿਪੈਂਡ ਕਰੂਗਾ ਕਿ ਉਹਦੀ ਸੰਵਿਧਾਨ ਕੀ ਹੋਊਗਾ, ਵੱਖਵਾਦ ਬਾਰੇ ਉਹਨਾਂ ਦਾ ਕੀ ਰਵੱਈਆ ਹੋਊਗਾ ਔਰ ਇਸ ਤੋਂ ਇਲਾਵਾ ਉਹ ਪੰਜਾਬ ਦੇ ਮਸਲਿਆਂ ਨੂੰ ਕਿਵੇਂ ਚੁੱਕਣ ਦਾ ਵਾਅਦਾ ਕਰਦੇ ਆ, ਏਜੰਡਾ ਕੀ ਉਹਨਾਂ ਦਾ ਹੋਊਗਾ, ਉਹਨਾਂ ਦਾ ਸੰਵਿਧਾਨ ਕੀ ਹੋਊਗਾ, ਉਹਨਾਂ ਦਾ ਏਜੰਡਾ ਕੀ ਹੋਊ, ਵਿਚਾਰਧਾਰਾ ਕੀ ਹੋਊਗਾ ਔਰ ਉਹਨਾਂ ਦੇ ਨਾਲ ਕੌਣ ਲੋਕ ਜੁੜਦੇ ਨੇ। ਜੇ ਉਹੀ ਲੋਕੀ ਅਕਾਲੀ ਦਲ ਤੋਂ ਲੈਣ ਲੱਗ ਪਏ ਜਾਂ ਬਾਕੀ ਪਾਰਟੀਆਂ ਤੋਂ ਲੈਣ ਲੱਗ ਪਏ ਜਿਹੜੇ ਪਾਰਟੀ ਬਦਲਦੇ ਰਹਿੰਦੇ ਨੇ, ਤੇ ਸ਼ਾਇਦ ਉਹਨਾਂ ਨੂੰ ਵੀ ਹੌਲੀ ਹੌਲੀ ਲੋਕਾਂ ਦੇ ਵਿੱਚ ਉਹ ਐਕਸਪੋਜ਼ ਹੋ ਜਾਣਗੇ, ਲੋਕਾਂ ਵੱਲੋਂ ਹੁੰਗਾਰਾ ਨਹੀਂ ਮਿਲੂਗਾ। ਲੇਕਿਨ ਸੋ ਬਹੁਤ ਕੁਝ ਡਿਪੈਂਡ ਕਰਦਾ ਵਾ ਕਿ ਉਹ ਪਾਰਟੀ ਨੂੰ ਕਿਵੇਂ ਖੜਾ ਕਰਦੇ ਆ। ਇਹ ਬਹੁਤ ਵੱਡੀ ਚੈਲੰਜ ਹੁੰਦੀ ਹੈ ਇੱਕ ਪਾਰਟੀ ਨੂੰ ਖੜਾ ਕਰਨਾ ਔਰ ਪਾਰਟੀ ਨੂੰ ਖੜੇ ਹੁੰਦਿਆਂ ਵੀ ਟਾਈਮ ਲੱਗ ਜਾਂਦਾ ਹੁੰਦਾ। ਫਲੈਸ਼ ਇਨ ਦੀ ਪੈਨ ਤੇ ਹੋ ਸਕਦਾ ਵਾ ਵੀ ਜਿਵੇਂ 2024 ਦੇ ਵਿੱਚ ਵੋਟ ਮਿਲ ਗਈ ਜਾਂ ਜਿਵੇਂ 1990 ਦੇ ਵਿੱਚ ਸਿਮਰਨਜੀਤ ਮਾਨ ਨੂੰ ਬਹੁਤ ਵੋਟ ਮਿਲ ਗਈ ਸੀ, ਲੇਕਿਨ ਪਾਰਟੀ ਐਸਟੈਬਲਿਸ਼ ਹੋਣਾ ਕਾਫੀ ਔਖਾ ਵਾ। ਇੱਕ ਗੱਲ ਬੜੀ ਕਲੀਅਰ ਆ ਕਿ 2027 ਦੀਆਂ ਚੋਣਾਂ ਜਿਹੜੀਆਂ ਵਾ ਬਹੁਤ ਦਿਲਚਸਪ ਹੋਣਗੀਆਂ। ਜੇ ਇੱਕ ਹੋਰ ਪੰਥਕ ਧਿਰ ਮੈਦਾਨ ਦੇ ਵਿੱਚ ਆ ਜਾਂਦਾ ਵਾ, ਉਹ ਕਿਹਦੀਆਂ ਵੋਟਾਂ ਕੱਟਦਾ ਵਾ ਔਰ ਕਿਹੜੇ ਕਿਹੜੇ ਗੱਠਜੋੜ ਹਿੱਸਾ ਲੈਂਦੇ ਆ ਚੋਣਾਂ ਦੇ ਵਿੱਚ। ਔਰ ਉਦੋਂ ਤੱਕ ਜਿਹੜਾ 1.5-2 ਸਾਲ ਆਮ ਆਦਮੀ ਪਾਰਟੀ ਨੂੰ ਰਹਿ ਗਏ, ਇਹ ਅੱਗੇ ਆਪਣਾ ਇਹਨਾਂ ਦਾ ਰਵੱਈਆ ਕਿਹੋ ਜਿਹਾ ਹੋਊਗਾ, ਇਹਨਾਂ ਦੀ ਕਾਰਗੁਜ਼ਾਰੀ ਕਿਹੋ ਜਿਹੀ ਹੋਊਗੀ, ਇਹ ਬਹੁਤ ਗੱਲਾਂ ਤੇ ਡਿਪੈਂਡ ਕਰਦਾ। ਬਾਕੀ ਜਿਹੜਾ ਫ੍ਰੀਬੀਜ਼ ਦਾ ਸਿਲਸਿਲਾ ਚੱਲਿਆ ਹੋਇਆ ਵਾ ਕਿ ਔਰਤਾਂ ਨੂੰ ਆਹ ਦੇ ਦੇਣਾ, ਫ੍ਰੀ ਬਿਜਲੀ ਦੇ ਦੇਣੀ, ਫ੍ਰੀ ਪਾਣੀ ਦੇ ਦੇਣਾ, ਔਰਤਾਂ ਨੂੰ ਪੈਸੇ ਦੇ ਦੇਣੇ, ਜਿਹੜੇ ਧਾਰਮਿਕ ਸਾਡੇ ਸੇਵਾ ਕਰਨ ਦੇ ਵਾਲੇ ਨੇ ਉਹਨਾਂ ਨੂੰ ਵੀ ਅਸੀਂ ਪੈਸੇ ਦੇ ਦਈਏ। ਸੋ ਇਹਨਾਂ ਦਾ ਲੋਕਾਂ ਦੇ ਉੱਤੇ ਕੀ ਅਸਰ ਪਊਗਾ, ਉਹਦੇ ਤੇ ਵੀ ਕਾਫੀ ਕੁਝ ਮੁਨਹੱਸਰ ਹੋਵੇਗਾ। ਪਰ 2027 ਦੀਆਂ ਚੋਣਾਂ ਕਾਫੀ ਦਿਲਚਸਪ ਹੋਣ ਵਾਲੀਆਂ ਵਾ। ਦੇਖਦੇ ਹਾਂ ਕਿ ਹੌਲੀ ਹੌਲੀ ਇਹ 1.5-2 ਸਾਲ ਕਿਵੇਂ ਗੁਜ਼ਰਦੇ ਆ ਔਰ ਕਿਹੜੀ ਪਾਰਟੀ ਵੱਲ ਨੂੰ ਲੋਕਾਂ ਦਾ ਹੁੰਗਾਰਾ ਹੁੰਦਾ ਵਾ।